ਤੋਂ ਆਏ ਆ ਮੱਥਾ ਟੇਕ ਕੇ।
ਖੁਰਾਲਗੜ੍ਹ ਤੋਂ ਆਏ ਸੀਗੇ?
ਹਾਂਜੀ, ਅਸੀਂ ਹੁਣ ਬੱਲਾ ਜੀ ਜਾ ਰਹੇ ਸੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੀ ਸੰਗਤ ਨਾਲ ਭਰਿਆ ਕੈਂਟਰ ਜਿਹੜਾ ਪਲਟ ਗਿਆ ਤੇ ਕੈਂਟਰ ਦੇ ਪਲਟਣ ਕਰਕੇ ਇੱਕ ਬੱਚੇ ਸਮੇਤ 3 ਵਿਅਕਤੀਆਂ ਦੀ ਮੌਤ ਹੋ ਗਈ ਹੈ। ਇਹ ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਦੇਰ ਰਾਤ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੀ ਸੰਗਤਾਂ ਨਾਲ ਭਰਿਆ ਕੈਂਟਰ ਨੈਲਵਾ ਦੇ ਘਾਟੇ ਵਿੱਚ ਪਲਟਣ ਨਾਲ ਇੱਕ ਬੱਚੇ ਸਮੇਤ 3 ਸ਼ਰਧਾਲੂਆਂ ਦੀ ਦਰਦਨਾਕ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਘਟਨਾ ਨੈਰਵਾ ਨੇੜੇ ਪ੍ਰੇਮਦਾਸ ਕੁਟੀਆ ਟੋਰੋਵਾਲ ਦੀ ਦੱਸੀ ਜਾ ਰਹੀ ਹੈ। ਹਾਦਸੇ ਦੇ ਤੁਰੰਤ ਬਾਅਦ ਪਿੰਡ ਟੋਰੋਵਾਲ ਅਤੇ ਨੈਣਵਾ ਦੇ ਲੋਕ ਵੀ ਮੌਕੇ ਤੇ ਪਹੁੰਚ ਜਾਂਦੇ ਆ। ਪੁਲਿਸ ਦੀ ਮਦਦ ਨਾਲ ਅਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਬਾਹਰ ਕੱਢ ਕੇ ਗੜ੍ਹਸ਼ੰਕਰ ਪਹੁੰਚਾਇਆ ਗਿਆ। ਲੋਕਾਂ ਨੇ ਦੱਸਿਆ ਕਿ ਕੈਂਟਰ ਦੀਆਂ ਬ੍ਰੇਕਾਂ ਨਾ ਲੱਗਣ ਕਾਰਨ ਇਹ ਹਾਦਸਾ ਵਾਪਰਿਆ, ਜਿਸ ਵਿੱਚ ਇੱਕ 9 ਸਾਲ ਦੇ ਬੱਚੇ ਸਮੇਤ 2 ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ 40 ਦੇ ਕਰੀਬ ਸ਼ਰਧਾਲੂ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਸਿਵਲ ਹਸਪਤਾਲ ਗੜ੍ਹਸ਼ੰਕਰ ਅਤੇ ਸੜੋਆ ਵਿਖੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ 17-18 ਮਰੀਜ਼ਾਂ ਦੀ ਹਾਲਤ ਨੂੰ ਜ਼ਿਆਦਾ ਗੰਭੀਰ ਦੇਖਦੇ ਹੋਏ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ, ਪੀਜੀਆਈ ਚੰਡੀਗੜ੍ਹ ਵਿਖੇ ਭੇਜਿਆ ਗਿਆ। ਹਾਦਸੇ ਵਿੱਚ ਮਰਨ ਵਾਲੇ 2 ਵਿਅਕਤੀਆਂ ਦੀ ਪਛਾਣ ਗੁਰਮੁਖ ਸਿੰਘ ਪੁੱਤਰ ਨਜਾਰਾਮ ਅਤੇ ਨਵਜੋਤ ਕੌਰ ਪੁੱਤਰੀ ਜਾਗਰ ਸਿੰਘ ਵਾਸੀ ਪਿੰਡ ਉੱਡਣ ਤਹਿਸੀਲ ਰਾਜਪੁਰਾ ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ। ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਕੈਂਟਰ ਜਿਹੜਾ ਆ ਉਹ ਫਰੰਟ ਤੋਂ ਕਾਫੀ ਨੁਕਸਾਨਿਆ ਗਿਆ ਹੈ, ਪਰ ਬਹੁਤ ਹੀ ਮੰਦਭਾਗੀ ਗੱਲ ਇਹ ਹੈ ਕਿ ਇੱਕ ਬੱਚੇ ਸਮੇਤ 3 ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਿਹੜੇ ਮੱਥਾ ਟੇਕ ਕੇ ਖੁਸ਼ੀ-ਖੁਸ਼ੀ ਘਰ ਪਰਤ ਰਹੇ ਸਨ। ਲੇਕਿਨ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਕੈਂਟਰ ਦੀ ਬ੍ਰੇਕ ਨਾ ਲੱਗਣ ਕਰਕੇ ਹਾਦਸਾ ਵਾਪਰਿਆ। ਇਹ ਹਾਦਸਾ ਬਹੁਤ ਦਰਦਨਾਕ ਹੈ। ਜਿਹੜੇ ਪਰਿਵਾਰ ਉੱਜੜ ਗਏ ਉਹਨਾਂ ਨਾਲ ਸਾਡੀ ਹਮਦਰਦੀ ਹੈ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਲੇਕਿਨ ਕੈਂਟਰ ਦੀ ਬ੍ਰੇਕ ਨਾ ਲੱਗਣ ਦਾ ਕੀ ਕਾਰਨ ਹੈ, ਹਾਲੇ ਤੱਕ ਉਹ ਕਾਰਨ ਸਾਹਮਣੇ ਨਹੀਂ ਆਇਆ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਅੱਜ ਜਿਹੜੇ ਦਰਦਨਾਕ ਹਾਦਸਾ ਜਿਹੜਾ ਰਾਤ ਕੋਈ ਤਕਰੀਬਨ ਅੱਧੀ ਕੁ ਰਾਤ ਤੇ ਬਾਅਦ ਕਹਿੰਦੇ ਵਾਪਰਿਆ। ਇਹ ਸੰਗਤ ਜਿਹੜੀ ਹੈ ਇਹ ਖੁਰਾਲਗੜ੍ਹ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀ। ਦੱਸਣ ਦੇ ਮੁਤਾਬਕ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਜਿਹੜੀ ਹੈ ਬ੍ਰੇਕ ਨਹੀਂ ਲੱਗੀ, ਬ੍ਰੇਕ ਤੇ ਨਾ ਲੱਗਣ ਕਾਰਨ ਜਿਹੜੀ ਇਹ ਗੱਡੀ ਹੈ ਇਹ ਨੈਣਵਾ ਤੋਂ ਜਿਹੜਾ ਪੋਜਿਆਂ ਨੂੰ ਰਸਤਾ ਜਾਂਦਾ ਉਹਦੇ ਉੱਪਰ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ 3 ਦੀ ਮੌਤ ਦੱਸੀ ਜਾ ਰਹੀ ਹੈ। accident ਹੋਇਆ, ਇਹ ਕਿਹੜੀ ਜਗ੍ਹਾ ਤੋਂ ਆਈ ਸੀ ਸੰਗਤ?
ਹਾਂਜੀ ਹਾਂਜੀ। ਇਹ ਰਾਜਪੁਰੇ ਤੋਂ ਆਈ ਸੀਗੀ, ਪਿੰਡ ਉੜਦਨ ਤੋਂ ਜੀ।
ਅੱਛਾ ਜੀ, ਇਹ ਕਿੱਥੋਂ? ਖੁਰਾਲਗੜ੍ਹ ਤੋਂ?
ਖੁਰਾਲਗੜ੍ਹ ਆਈ ਹੈ ਜੀ।
ਖੁਰਾਲਗੜ੍ਹ ਮੱਥਾ ਟੇਕ ਕੇ ਆ ਰਹੇ ਸੀ ਵਾਪਸ।
ਹਾਂਜੀ ਹਾਂ,
ਕਾਰਨ ਕੀ ਬਣਿਆ, ਕੋਈ ਪਤਾ ਲੱਗਿਆ?
ਇਹ ਟਰੱਕ ਦੀ ਨਾ ਬ੍ਰੇਕਾਂ ਫੇਲ ਹੋ ਗਈ।
ਅੱਛਾ ਜੀ, ਉਹਦੇ ਨਾਲ ਜਣੀ
ਨਹੀਂ ਜੀ ਨਹੀਂ,
ਅੱਛਾ, ਤਿੰਨ ਮੌਤਾਂ ਹੋਈਆਂ,
ਬਚਾਅ ਹੋ ਗਏ ਫਿਰ ਵੀ, ਤਿੰਨ ਮੌਤਾਂ ਹੋ ਗਈ ਫਿਰ ਵੀ, ਚਲੋ ਜੋ ਹੋਣਾ ਚਲੋ।
ਇਹ ਦਾਖਲ ਕਿੱਥੇ ਆ ਮਰੀਜ਼ ਆ ਜਿਹੜੇ?
ਉਹ ਪੀਜੀਆਈ ਹੈ ਕੁਝ ਜੀ, ਕੁਝ ਇੱਥੇ ਜੀ ਗੜ੍ਹਸ਼ੰਕਰ ਜੀ।
ਅੱਛਾ ਅੱਛਾ, ਤੁਹਾਡਾ ਪਿੰਡ ਕਿਹੜਾ?
ਆਪਣੇ ਪਿੰਡ ਉੜਦਨ ਹੈ ਜੀ।
ਇਹ ਨਾਮ ਕੀ ਆਪਣਾ?
ਨਿਰਮਲ ਸਿੰਘ ਜੀ।